ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜਗਦੀਪ ਸਿੰਘ, ਪਿੰਡ ਨੈਲ, ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਪਾ ਵੀਰੇ।
ਨੇੜੇ ਪਿੰਡ ਬਈ?
ਇੱਧਰ ਵੀਰੇ ਭਦੌੜ ਰਹਿੰਦਾ, ਇੱਧਰ ਸੈਣਾ, ਇੱਧਰ ਤਪਾ।
ਮੋਬਾਈਲ ਨੰਬਰ ਬੋਲ।
ਨੰਬਰ ਆਪਣਾ 7087711953।
ਠੀਕ ਹੈ ਬਾਈ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂੰਦੀ ਹੈ ਵੀਰੇ।
ਕਿੰਨੇ ਦਿਨ ਲੈਂਦੀ ਹੈ?
ਦਿਨ ਵੀਰੇ ਇਹ ਲੈ ਜੂ 7 ਤੋਂ 8।
7 ਤੋਂ 8 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਪਹਿਲੇ ਸੂਏ ਵੀਰੇ 18 ਲੀਟਰ ਦੁੱਧ ਚੋਇਆ ਵਾ।
ਅਡਰ ਬੜਾ ਚੰਗਾ ਹਨਾ, ਕਮਾਲ ਦਾ ਅਡਰ ਤਿਆਰ ਕਰਿਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ, ਠੰਡੀ ਸੀਲ ਪੂਰੀ ਆ।
ਹਾਂ ਬਾਈ ਦੇ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ।
ਜਿਵੇਂ ਮਰਜ਼ੀ ਬੈਠਾ ਜਾ ਲੈ।
ਫੁੱਲ ਕੱਦ, ਸਮੀ ਪਲੀ ਆ ਬਈ, ਥਣ ਲੇਵਾ ਬੜਾ ਚੰਗਾ, ਥਣ, ਗੁਲਾਬੀ ਥਣ ਲੈ, ਇੱਧਰ ਦੀ ਵਜ੍ਹਾ ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ
ਇੱਧਰ ਦੀ ਵਜ੍ਹਾ ਜਮੇ ਨਹੀਂ ਬਾਈ।
ਲੈ ਬਾਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ।
ਇੱਥੇ 22 ਲੀਟਰ ਦੁੱਧ ਚਵਾਊ ਬਾਈ।
22 ਲੀਟਰ ਚਵਾ ਦੂ। ਠੀਕ ਆ। ਨਾੜਾਂ ਨੂੜਾਂ ਬਹੁਤ ਨਾ ਲੇਵੇ ਤੇ।
ਹਾਂ।
ਕਿਆ ਬਾਤ ਹੈ। ਖੋਲ ਦੇ ਬਾਈ ਮਾੜੀ, ਤੋਰ ਕੇ ਦਿਖਾ ਦੇ। ਕਿਆ ਬਾਤ। ਵੱਡੀ ਗੱਲ ਠੰਡੀ ਸੀਲ ਦੀ ਆ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਜਮਾ ਇੱਕ ਨੰਬਰ ਬਾਈ, ਗੰਨੇ ਵਰਗੀ ਧਾਰ।
ਠੀਕ ਆ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਥਣ ਲੇਵਾ ਵੀ ਚੰਗਾ ਕਰਮ ਵਾਲੀ। ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ। ਮੁੱਲ ਕੀ ਇਹਦਾ ਜਾਇਜ਼?
ਲੈਣ ਦੇਣ ਵੀਰੇ 73,000 ਰੁਪਇਆ ਮੁੱਲ ਹੈ।
ਮਾਣ ਤਾਨ ਹੋ ਜੂ?
ਹਾਂ ਵੀਰੇ, ਮਾਣ ਤਾਨ ਹੋ।
ਠੀਕ ਆ।
ਹਾਂ।
ਮੁੱਲ ਜਾਇਜ਼ ਆ ਬਾਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਫੁੱਲ ਕੱਦ, ਰੰਗ ਰੂਪ ਚੰਗਾ, ਫੇਸ ਫੂਸ ਚੰਗਾ, ਥਣ ਬਹੁਤ ਚੰਗਾ ਲੱਗਾ।
ਲੈ ਜਿਵੇਂ ਮਰਜ਼ੀ ਬਹਿ ਜਾ ਥੱਲੇ ਬਾਈ, ਕੋਈ ਚੱਕਰ ਹੀ ਨਹੀਂ।
ਕਹਿੰਦੀ ਕੁਛ ਨਹੀਂ ਹਨਾ।
ਹਾਂ ਵੀਰੇ।
ਕਿਆ ਬਾਤ।
ਮਾਰ ਕੇ ਦਿਖਾ ਦੇ ਵੀਰੇ ਥਣ ਥੁਣ, ਅਗਲਾ ਕਹਿਣ
ਨਹੀਂ, ਨਾੜਾਂ ਫੁੱਲ ਚੰਗੀਆਂ ਲੈ। ਕਿਆ ਬਾਤ ਆ, ਵੱਡੀ ਨਾੜ ਨੂੜ ਵੀ ਬਹੁਤ ਚੰਗੀ ਲੈ।
ਹਾਂ। ਪਿੱਛੋਂ ਅਡਰ ਉੱਡਰ ਵੀ ਐਨ ਪੂਰਾ ਫਿੱਟ ਫਿੱਟ ਅਡਰ ਆ, ਐ ਨਹੀਂ ਬਾਈ। ਦੇਖ, ਇੱਥੋਂ ਤੱਕ ਜਾਊ ਵੀਰੇ।
ਕੋਈ ਟੁੱਟਵਾਂ ਜਿਹਾ ਲੇਵਾ ਨਹੀਂ ਨਾ, ਫਿਕਸ ਹੀ ਅਡਰ ਹੈ ਕਰਮ।
ਹਾਂ, ਦੇਖ ਥਣ ਥੁਣ ਦੇਖ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।